ਉਹਦੀ ਮੌਤ ਕਰੰਟ ਲੱਗ ਕੇ ਹੋਈ ਹੈ। ਅਸੀਂ ਗਏ ਜੇ ਵੇਖਿਆ ਡੈਥ ਹੋਈ ਹੋਈ। ਸਾਡੇ ਲਾਗੇ ਮੁੰਡਾ ਗੁਜ਼ਰ ਗਿਆ ਬਿਜਲੀ ਲੱਗ ਕੇ, ਇੱਕਦਮ ਹੀ ਉਹ ਆਣ ਕੇ ਤੇ ਫਾਇਰ ਚਲਾਉਣ ਲੱਗ ਪਏ। ਗੋਲੀਆਂ ਮੇਰੇ ਖਿਆਲ ਲਗਭਗ ਛੇ ਕਿ ਸੱਤ ਗੋਲੀਆਂ ਚੱਲੀਆਂ। ਇਹ ਪਤਾ ਨਹੀਂ ਅਣਪਛਾਤੇ ਬੰਦੇ ਆਏ ਆ ਕਿ ਸਾਨੂੰ ਤਾਂ ਪਤਾ ਹੀ ਕੋਈ ਨਹੀਂ। ਸਾਡੇ ਲਾਗੇ ਮੁੰਡਾ ਗੁਜ਼ਰ ਗਿਆ ਬਿਜਲੀ ਲੱਗ ਕੇ, ਅਸੀਂ ਉਹਨਾਂ ਦੇ ਘਰ ਸਾਹਮਣੇ ਘਰ ਤੋਂ ਬਾਹਰ ਨਿਕਲੇ ਆ, ਇੱਕਦਮ ਹੀ ਉਹ ਆਣ ਕੇ ਤੇ ਫਾਇਰ ਚਲਾਉਣ ਲੱਗ ਪਏ। ਫਾਇਰ ਕੀਤੇ ਆ ਤੇ ਮੈਂ ਕੁਦਰਤੀ ਵੈਸੇ ਦੋ ਕੁ ਮਿੰਟ ਹੀ ਪਹਿਲਾਂ ਘਰ ਵੱਲ ਨੂੰ ਆ ਗਿਆ ਤੇ ਬੇਟਾ ਸਾਡਾ ਖਲੋਤਾ ਸੀ, ਨਾਲ ਦੋ ਤਿੰਨ ਬੰਦੇ ਹੋਰ ਖਲੋਤੇ, ਇੱਕ ਦੋ ਮੈਂਬਰ ਪੰਚਾਇਤ ਵੀ ਖਲੋਤੇ। ਬਸ ਉਹਨਾਂ ਗੋਲੀਆਂ ਚਲਾਉਣੀ ਸ਼ੁਰੂ ਕਰਤੀਆਂ। ਉਹ ਵਾਲ ਵਾਲ ਬਚਿਆ ਵਾ, ਡੂੰਘੀ ਜਿਹੀ ਪਾ ਕੇ ਥਾਂ ਨੂੰ ਭੱਜਿਆ ਵਾ। ਦਵਾ ਦਵਾ ਅਸੀਂ ਗੱਡੀ ਤੇ ਮੁੜ ਕੇ ਮੈਂ ਕਿਹਾ ਗੱਡੀ ਚਾਬੀ ਕਿੱਥੇ? ਮੁੰਡਾ ਮੇਰੇ ਭੱਜਾ। ਮੈਂ ਕਿਹਾ ਕੀ ਗੱਲ ਸੁੱਖ ਵਾ, ਫਾਇਰ ਹੋਇਆ? ਕਹਿੰਦਾ ਇਹ ਗੱਡੀ ਫੜਾਓ, ਸਰਪੰਚ ਦੇ ਫਾਇਰ ਹੋ ਗਏ।
ਅੱਛਾ, ਕਿੰਨੀ ਕੁ ਗੋਲੀਆਂ ਚੱਲੀਆਂ ਨੇ?
ਗੋਲੀਆਂ ਮੇਰੇ ਖਿਆਲ ਲਗਭਗ ਛੇ ਕਿ ਸੱਤ ਗੋਲੀਆਂ ਚੱਲੀਆਂ। ਹਾਂਜੀ।
ਕੌਣ ਸੀ, ਕਿਸ ਤਰ੍ਹਾਂ, ਕੋਈ ਬਾਤ ਜਾਣਦੇ ਜੋ ਜਾਂ ਕੀ?
ਨਹੀਂ, ਕੋਈ ਬੰਦੇ ਇੱਧਰ ਪਿੰਡ ਵੱਲੋਂ ਆਏ, ਸ਼ਹਿਰੇ ਵੱਲੋਂ ਆਏ ਆ ਤੇ ਖੱਬੇ ਵੱਲ ਨੂੰ ਗਏ ਆ। ਮਗਰ ਅਸੀਂ ਗੱਡੀਆਂ ਲਾਈਆਂ ਵੀ ਆ ਉਹਦੇ, ਪਰ ਉਹ ਅੱਧਾ ਅੱਧਾ ਕਿੱਲਾ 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 ਗਾਂਹ ਨਿਕਲੇ। ਸਾਡੀ ਗਾੜੀ ਸੜਕ ਟੁੱਟੀ ਆ ਗਈ, ਅਸੀਂ ਰੋਕੇ, ਗਾੜੀ ਜਿਹੜਾ ਆ ਗਿਆ ਪੱਠੇ ਵਾਲਾ, ਉਹਦਾ ਕਰਕੇ ਹੁਣ ਚਲੋ ਮੁੜ ਕੇ ਸ਼ਹਿਰ ਉਹਦੇ ਸਾਨੂੰ ਦਿਖੇ ਹੀ ਨਹੀਂ। ਭਾਵੇਂ ਪਿੰਡ 'ਚ ਹੀ ਵੜ ਕੇ ਉਹਨੇ ਬਥੇਰੀਆਂ ਗੱਡੀਆਂ ਦਸ ਪੰਦਰਾਂ ਘੇਰੇ ਘੇਰੇ ਘੁਮਾਈਆਂ ਪਿੰਡ ਦੇ, ਪਰ ਨਹੀਂ ਲੱਭੇ ਨਹੀਂ ਸਾਨੂੰ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਬੰਦੇ ਸਾਨੂੰ ਲੱਭਣੇ ਚਾਹੀਦੇ ਆ ਸਾਨੂੰ।
ਜਿਨ੍ਹਾਂ ਨੇ ਅੱਜ ਕੀਤਾ ਗਾਂਹ ਵੀ ਕਿਤੇ ਕਰ ਸਕਦੇ ਨੇ?
ਹਾਂਜੀ।
ਜਿਨ੍ਹਾਂ ਨੇ ਅੱਜ ਕੁਝ ਕੀਤਾ ਗਾਂਹ ਵੀ ਕਰ ਸਕਦੇ ਆ?
ਹਾਂਜੀ, ਕਰ ਸਕਦੇ ਆ ਜੀ, ਕਰ ਸਕਦੇ ਆ ਜੀ, ਕੋਈ ਕੋਈ ਸ਼ੱਕ ਵਾ? ਕਰ ਸਕਦੇ ਆ। ਤਰ੍ਹਾਂ ਸੀ ਉਹ ਗੁਜ਼ਰਿਆ ਵਾ, ਅਸੀਂ ਉਹ ਉਹਦੇ ਲਈ ਹੋਏ ਆ ਸਾਰੇ ਬੰਦੇ ਵੀ ਕੀ ਹੋ ਸਕਦਾ ਹੁਣ ਗਾਂਹ ਪੁਲਿਸ ਨੂੰ ਫੋਨ ਕਰੀਏ, ਕਿਸ ਤਰ੍ਹਾਂ ਕਰੀਏ। ਉਹ ਜੋਬ ਵੀ ਸਰਕਾਰੀ ਕਰਦਾ ਸੀ, ਬੰਬੀ ਦੇ ਉੱਤੇ ਕਰੰਟ ਲੱਗ ਗਿਆ ਉਹਨੂੰ, ਰਾਤ ਦਾ ਆਇਆ ਹੀ ਨਹੀਂ ਘਰ। ਕਦੀ ਕਿਤੇ ਫੋਨ ਕਰ, ਕਦੀ ਕਿਤੇ ਫੋਨ ਕਰ, ਉਹ ਲੱਭਦੇ ਰਹੇ। ਅਸੀਂ ਉਹਦੇ ਉੱਧਰ ਰੁੱਝੇ ਆ ਤੇ ਉੱਤੋਂ ਇਹ ਹੋਰ ਹੀ ਆ ਗਏ।
ਉਹਦੀ ਮੌਤ ਕਿਸ ਤਰ੍ਹਾਂ ਹੋਈ ਹੈ?
ਉਹਦੀ ਮੌਤ ਕਰੰਟ ਲੱਗ ਕੇ ਹੋਈ ਹੈ। ਹਾਂਜੀ।
ਅੱਛਾ।
ਰਾਤ ਬਿਜਲੀ ਦੇ ਉੱਤੇ ਬੰਬੀ ਤੇ ਗਿਆ ਵਾ, ਉੱਥੋਂ ਸਵੇਰੇ ਵੇਖਿਆ ਵਾ ਜਾ ਕੇ, ਸੁਲੱਖਣ ਆਇਆ ਨਹੀਂ। ਸੜਕ ਤੇ ਵੇਖਿਆ ਤੇ ਮੋਟਰਸਾਈਕਲ ਖਲੋਤਾ। ਉਹਨੂੰ ਜਾ ਕੇ ਤੇ ਅੰਦਰ ਮੁੰਡਾ ਸਾਡਾ ਗਿਆ ਭਤੀਜਾ ਇੱਕ, ਉਹਨੇ ਜਾ ਕੇ ਵੇਖਿਆ ਤੇ ਅੰਦਰ ਪਿਆ ਵਾ। ਉਹਨੇ ਗਾਂਹ ਹੱਥ ਨੀ ਲਾਇਆ, ਪਿਛਾਂਹ ਮੁੜਿਆ। ਫਿਰ ਸਾਨੂੰ ਫੋਨ ਕੀਤਾ ਵੀ ਆਓ ਇੱਧਰ, ਪਤਾ ਨੀ ਕੀ ਹੋ ਗਿਆ ਸੁਲੱਖਣ ਨੂੰ। ਅਸੀਂ ਗਏ ਜੇ ਵੇਖਿਆ ਤੇ ਡੈਥ ਹੋਈ ਉਹਦੀ।
ਉਹ ਕਰੰਟ ਲੱਗ ਗਿਆ ਉਹਨੂੰ?
ਹਾਂ, ਕਰੰਟ ਲੱਗ ਗਿਆ। ਪਤਾ ਨਹੀਂ ਫੇਸ ਪਾਉਣ ਲੱਗਾ, ਤਾਰ ਕੁੰਡੀ ਡਿੱਗ ਪਈ ਉੱਤੇ, ਕੀ ਹੋਇਆ ਕੀ ਨਹੀਂ, ਤੇ ਹੱਥ ਸੜਿਆ ਸੀ। ਕਿਉਂਕਿ ਮੇਰੇ ਕੋਲ ਜਾਇਆ ਨਹੀਂ ਜਾਂਦਾ, ਮੇਰੇ ਗੋਡੇ ਨਹੀਂ ਠੀਕ ਤੇ ਮੈਂ ਮੁੰਡੇ ਮਾਡੇ ਗਏ ਭੱਜ ਭੁੱਜ ਗਏ। ਹਾਂਜੀ।